ਸਵਾਗਤ ਹੈ ਸਾਰੇ ਦਰਸ਼ਕਾਂ ਦਾ, ਤੁਸੀਂ ਵੇਖ ਰਹੇ ਹੋ Chandigarh group of colleges Landran presents Awaam Di Awaaz ਤੇ ਮੈਂ ਹਾਂ ਤੁਹਾਡੇ ਨਾਲ ਲਵਪ੍ਰੀਤ ਬੰਗੜ। ਚੋਣਾਂ ਨੂੰ ਦਸ ਦਿਨਾਂ ਤੋਂ ਵੀ ਘੱਟ ਦਾ ਸਮਾਂ ਬਾਕੀ ਰਹਿ ਗਿਆ ਹੈ। ਇਸ ਸਮੇਂ ਦੇ ਵਿੱਚ ਉਮੀਦਵਾਰਾਂ ਨੂੰ, ਸਿਆਸੀ ਲੀਡਰਾਂ ਨੂੰ ਲੋਕਾਂ ਦੇ ਸਪੋਰਟ ਦੀ ਸਭ ਤੋਂ ਵੱਧ ਲੋੜ ਹੁੰਦੀ ਹੈ, ਪਰ ਅਜਿਹੇ 'ਚ ਵੀ ਉਹਨਾਂ ਨੂੰ ਸਪੋਰਟ ਦੀ ਜਗ੍ਹਾ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਜੀ ਹਾਂ, ਭਾਵੇਂ ਕੋਈ ਉਮੀਦਵਾਰ ਹੋਵੇ, ਭਾਵੇਂ ਸੀਐਮ ਹੋਵੇ, ਭਾਵੇਂ ਪੀਐਮ ਹੀ ਕਿਉਂ ਨਾ ਹੋਵੇ, ਪੰਜਾਬ ਦੇ ਵਿੱਚ ਹਰ ਸਿਆਸੀ ਧਿਰ ਦੇ ਨਾਲ ਸੰਬੰਧਿਤ ਵੱਡੇ ਤੋਂ ਵੱਡੇ ਲੀਡਰ ਤੇ ਉਮੀਦਵਾਰ ਦਾ ਵਿਰੋਧ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਸਭ ਤੋਂ ਪਹਿਲਾਂ ਤੁਹਾਨੂੰ ਪਟਿਆਲਾ ਦੀਆਂ ਤਸਵੀਰਾਂ ਵਿਖਾਉਂਦੇ ਹਾਂ, ਜਿੱਥੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਹੁੰਕਾਰ ਭਰੀ। ਜੀ ਹਾਂ, ਪੰਜਾਬ 'ਚ ਉਹਨਾਂ ਦੀ ਪਹਿਲੀ ਰੈਲੀ ਸੀਗੀ, ਫਤਿਹ ਰੈਲੀ ਜਿਸ ਨੂੰ ਜੋ ਹੈ ਉਹ ਨਾਮ ਦਿੱਤਾ ਗਿਆ। ਪੀਐਮ ਮੋਦੀ ਦਸਤਾਰ ਸਜਾ ਕੇ ਪਟਿਆਲਾ ਪਹੁੰਚੇ, ਸਟੇਜ ਤੇ ਪਹੁੰਚੇ, ਇੱਥੇ ਉਹਨਾਂ ਨੇ ਸੰਬੋਧਨ ਵੀ ਕੀਤਾ। ਮੁੱਖ ਮੰਤਰੀ ਭਗਵੰਤ ਮਾਨ ਤੇ ਉਹਨਾਂ ਨੇ ਨਿਸ਼ਾਨੇ ਵੀ ਸਾਧੇ, ਉਹਨਾਂ ਨੂੰ ਕਾਗਜ਼ੀ ਮੁੱਖ ਮੰਤਰੀ ਤੱਕ ਕਹਿ ਦਿੱਤਾ। ਕਈ ਹੋਰ ਅਹਿਮ ਮਸਲਿਆਂ ਤੇ ਵੀ ਉਹਨਾਂ ਨੇ ਜੋ ਹੈ ਗੱਲਬਾਤ ਦਿੱਤੀ, ਭਾਸ਼ਣ ਦਿੱਤਾ। ਪਰ ਇੱਥੇ ਵੀ ਜੇਕਰ ਅਸੀਂ ਗੱਲ ਕਰੀਏ ਤਾਂ ਵਿਰੋਧ ਜ਼ਬਰਦਸਤ ਵੇਖਣ ਨੂੰ ਮਿਲਿਆ, ਵਿਰੋਧ ਵੇਖਣ ਨੂੰ ਮਿਲਿਆ ਕਿਸਾਨਾਂ ਦਾ। ਕਿਸਾਨਾਂ ਨੇ ਪਹਿਲਾਂ ਹੀ ਐਲਾਨ ਕਰ ਦਿੱਤਾ ਸੀ ਕਿ ਅਸੀਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਵਿਰੋਧ ਕਰਾਂਗੇ, ਪਰ ਪੁਖਤਾ ਪ੍ਰਬੰਧ ਪਹਿਲਾਂ ਹੀ ਪ੍ਰਸ਼ਾਸਨ ਦੇ ਵੱਲੋਂ ਕੀਤੇ ਗਏ ਸੀ। ਕਈ ਲੇਅਰਸ ਦੀ ਬੈਰੀਕੇਟਿੰਗ ਕੀਤੀ ਗਈ ਸੀ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪੁਲਿਸ ਮੁਲਾਜ਼ਮ ਤੈਨਾਤ ਸੀ। ਪਟਿਆਲਾ ਨੂੰ ਪੂਰੇ ਤਰੀਕੇ ਦੇ ਨਾਲ ਪੁਲਿਸ ਛਾਉਣੀ 'ਚ ਤਬਦੀਲ ਕਰ ਦਿੱਤਾ ਗਿਆ ਸੀ। ਤਿੰਨ ਤਸਵੀਰਾਂ ਤੁਹਾਡੀ ਸਕਰੀਨ ਤੇ ਨੇ, ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਪੁਲਿਸ ਛਾਉਣੀ 'ਚ ਪਟਿਆਲਾ ਨੂੰ ਤਬਦੀਲ ਕਰ ਦਿੱਤਾ ਗਿਆ, ਬੈਰੀਕੇਟਿੰਗ ਕੀਤੀ ਗਈ, ਵੱਡੀ ਗਿਣਤੀ 'ਚ ਪੁਲਿਸ ਮੁਲਾਜ਼ਮ ਜੋ ਨੇ ਉਹ ਤੈਨਾਤ ਕੀਤੇ ਗਏ। ਬੈਰੀਕੇਟਿੰਗ ਕਰਕੇ ਹੀ ਪਟਿਆਲਾ ਦੀ ਹੱਦ ਤੋਂ ਬਾਹਰ ਹੀ ਕਿਸਾਨਾਂ ਨੂੰ ਰੋਕ ਦਿੱਤਾ ਗਿਆ। ਕਿਸਾਨਾਂ ਨੂੰ ਜਿੱਥੇ ਪੀਐਮ ਮੋਦੀ ਸੀ ਇਹ ਰੈਲੀ ਸੀ ਉੱਥੇ ਵਧਣ ਨਹੀਂ ਦਿੱਤਾ ਗਿਆ। ਤਾਂ ਤਸਵੀਰਾਂ ਤੁਸੀਂ ਲਗਾਤਾਰ ਵੇਖ ਰਹੇ ਹੋ ਤੇ PTC News ਦੇ ਮੁੱਖ ਸੰਪਾਦਕ ਹਰਪ੍ਰੀਤ ਸਾਨੀ ਜੀ ਵੀ ਸਾਡੇ ਨਾਲ ਜੁੜ ਚੁੱਕੇ ਨੇ, ਗੱਲਬਾਤ ਕਰਾਂਗੇ। ਹਰਪ੍ਰੀਤ ਜੀ, ਕੋਈ ਵੀ ਲੀਡਰ ਕਿਉਂ ਨਾ ਹੋਵੇ, ਕਿਸੇ ਵੀ ਪਾਰਟੀ ਦਾ ਕਿਉਂ ਨਾ ਹੋਵੇ, ਪੰਜਾਬ 'ਚ ਜ਼ਬਰਦਸਤ ਵਿਰੋਧ ਹੋ ਰਿਹਾ ਹੈ। ਜਿਵੇਂ ਪੀਐਮ ਮੋਦੀ ਪਹੁੰਚੇ, ਐਲਾਨ ਪਹਿਲਾਂ ਹੀ ਕਰ ਦਿੱਤਾ ਸੀ ਕਿਸਾਨਾਂ ਨੇ ਕਿ ਅਸੀਂ ਪੀਐਮ ਮੋਦੀ ਦਾ ਵਿਰੋਧ ਕਰਾਂਗੇ ਜਾਂ ਫਿਰ ਉਹ ਸਾਡੇ ਕੁਝ ਸਵਾਲਾਂ ਦਾ ਜਵਾਬ ਦੇਣ।
ਜੀ
ਤੁਸੀਂ ਕਿਵੇਂ ਵੇਖਦੇ ਹੋ ਕਿ ਦਸ ਦਿਨ ਤੋਂ ਵੀ ਘੱਟ ਦਾ ਸਮਾਂ ਰਹਿ ਗਿਆ, ਲੇਕਿਨ ਇਹ ਵਿਰੋਧ ਵਾਲੀ ਜੋ ਇੱਕ ਲਹਿਰ ਹੈ ਉਹ ਸ਼ਾਂਤ ਹੋਣ ਦਾ ਨਾਮ ਨਹੀਂ ਲੈ ਰਹੀ?
ਜੀ ਬਿਲਕੁਲ। ਦੇਖੋ, ਜੇ ਸਿਰਫ ਪੰਜਾਬ ਦੇ ਸੰਦਰਭ ਦੀ ਆਪਾਂ ਗੱਲ ਕਰੀਏ ਤਾਂ ਬੀਜੇਪੀ ਨੂੰ ਸਖਤ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ। ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਕਿਸਾਨ ਭਾਈਚਾਰੇ ਦਾ ਵਿਰੋਧ ਹੈ ਜਿਹੜਾ ਉਹ ਲਗਾਤਾਰ ਹੋਰ ਤਿੱਖਾ ਹੁੰਦਾ ਜਾ ਰਿਹਾ। ਜਿਵੇਂ ਜਿਵੇਂ ਚੋਣਾਂ ਨੇੜੇ ਆ ਰਹੀਆਂ ਨੇ, ਉਦਾਂ ਦਾ ਵਿਰੋਧ ਤਿੱਖਾ ਹੁੰਦਾ ਜਾ ਰਿਹਾ। ਇਹ ਵਿਰੋਧ ਤਿੱਖਾ ਹੋਣ ਦੇ ਪਿੱਛੇ ਇੱਕ ਕਾਰਨ ਹੋਰ ਵੀ ਹੈ, ਲਵਪ੍ਰੀਤ ਤੋਂ ਸਮਝਣਾ ਪਏਗਾ। ਜਿਹੜੀ ਸ਼ਬਦਾਵਲੀ ਤੇ ਜਿਹੜੀਆਂ ਸਟੇਟਮੈਂਟਸ ਬੀਜੇਪੀ ਦੇ ਉਮੀਦਵਾਰਾਂ ਵੱਲੋਂ ਦਿੱਤੀਆਂ ਜਾ ਰਹੀਆਂ ਨੇ, ਉਹਨਾਂ ਨੂੰ ਲੈ ਕੇ ਕਿਸਾਨਾਂ ਦਾ ਗੁੱਸਾ ਜਿਹੜਾ ਉਹ ਚਰਮ ਸੀਮਾ ਤੇ ਪਹੁੰਚ ਗਿਆ। ਅੱਜ ਦੇ ਸਭ ਤੋਂ ਪਹਿਲਾਂ ਉਸ ਇਨਸੀਡੈਂਟ ਤੋਂ ਸ਼ੁਰੂ ਕਰ ਲੈਂਦੇ ਹਾਂ। ਰੈਲੀ ਦੇ ਵਿੱਚ ਸ਼ਾਮਲ ਹੋਣ ਦੇ ਲਈ ਫਰੀਦਕੋਟ ਤੋਂ ਉਮੀਦਵਾਰ ਹੰਸਰਾਜ ਹੰਸ ਪਹੁੰਚਣੇ ਸੀਗੇ।
ਹੰਸਰਾਜ ਹੰਸ ਜੀ,
ਹੰਸਰਾਜ ਹੰਸ ਹੋਰਾਂ ਨੂੰ ਰਸਤੇ ਦੇ ਵਿੱਚ ਘੇਰਿਆ ਗਿਆ। ਲਗਭਗ ਇੱਕ ਤੋਂ ਡੇਢ ਘੰਟਾ ਉਹਨਾਂ ਨੂੰ ਗੱਡੀ ਦੇ ਵਿੱਚ ਹੀ ਰੁਕਣਾ ਪਿਆ। ਉਹਨਾਂ ਦੀ ਗੱਡੀ ਟਸ ਤੋਂ ਮਸ ਨਹੀਂ ਹੋ ਸਕੀ। ਪਹਿਲਾਂ ਸਿੱਧੂਪੁਰ ਵਾਲਿਆਂ ਨੇ ਉਹਨਾਂ ਨੂੰ ਘੇਰਾ ਪਾਈ ਰੱਖਿਆ, ਕਿੰਨਾ ਚਿਰ ਹੀ ਉਹਨਾਂ ਨੂੰ ਇੱਕ ਘੰਟੇ ਤੋਂ ਵੱਧ ਸਮਾਂ ਜਿਹੜਾ ਉੱਥੇ ਖੜਾਈ ਰੱਖਿਆ। ਜਦੋਂ ਸਾਡੇ ਪੱਤਰਕਾਰ ਨੇ ਵੀ ਉਹਨਾਂ ਨਾਲ ਗੱਲਬਾਤ ਕਰਨੀ ਚਾਹੀ ਕਿਸਾਨਾਂ ਨਾਲ, ਤਾਂ ਉਹਨਾਂ ਨੇ ਕਿਹਾ ਕਿ ਇਸ ਸ਼ਖਸ ਨੇ ਕਿਹਾ ਸੀਗਾ ਕਿ ਇਹਨਾਂ ਨੂੰ ਦੋ ਤਰੀਕ ਨੂੰ ਨਿਪਟਾਂਗੇ, ਅਸੀਂ ਦੋ ਤਰੀਕ ਤੋਂ ਪਹਿਲਾਂ ਹੀ ਇਹਦੇ ਨਾਲ ਨਿਪਟਣਾ ਚਾਹੁੰਦੇ ਹਾਂ, ਇਹ ਬਾਹਰ ਆ ਕੇ ਸਾਨੂੰ ਦੱਸੇ ਕਿ ਦੋ ਤਰੀਕ ਨੂੰ ਕੀ ਨਿਪਟਣਾ। ਕਿਸੇ ਤਰੀਕੇ ਔਖਾ ਸੌਖਾ ਹੋ ਕੇ ਉਹ ਗੱਡੀ ਹੈ ਜਿਹੜੀ ਉਹ ਪੁਲਿਸ ਵੱਲੋਂ ਕਢਾਈ ਗਈ। ਅੱਗੇ ਜਿਹੜਾ ਬੀਕੇਯੂ ਕ੍ਰਾਂਤੀ, ਉਹਨਾਂ ਨੇ ਘੇਰਾ ਪਾ ਲਿਆ ਉਹਨੂੰ, ਉਹ ਉਹ ਵੀ ਉਹਨਾਂ ਦੇ ਵੀ ਗੁੱਸੇ ਦਾ ਸ਼ਿਕਾਰ ਹੋਣਾ ਪਿਆ। ਸੋ ਕੁੱਲ ਮਿਲਾ ਕੇ ਅੱਜ ਖੱਜਲ ਖੁਆਰੀ ਵਾਲਾ ਦਿਨ ਵਾਧੂ ਰਿਹਾ, ਖਾਸ ਤੌਰ ਤੇ ਪਟਿਆਲਾ ਵਾਸੀਆਂ ਦੇ ਲਈ। ਪਟਿਆਲਾ ਤਾਂ ਕੋਈ ਵੀ ਐਂਟਰੀ ਪੁਆਇੰਟ ਅਜਿਹਾ ਨਹੀਂ ਸੀ ਜਿੱਥੇ ਬੈਰੀਕੇਟਿੰਗ ਨਹੀਂ ਕੀਤੀ ਗਈ। ਪਟਿਆਲਾ ਤਾਂ ਕੋਈ ਵੀ ਐਂਟਰੀ ਪੁਆਇੰਟ ਅਜਿਹਾ ਨਹੀਂ ਸੀ ਜਿੱਥੇ ਲੋਕਾਂ ਨੂੰ ਨਹੀਂ ਖੱਜਲ ਖੁਆਰ ਹੋਣਾ ਪਿਆ, ਨਹੀਂ ਰੁਕਣਾ ਪਿਆ, ਕਿਉਂਕਿ ਕਿਸਾਨਾਂ ਵੱਲੋਂ ਐਲਾਨ ਕੀਤਾ ਗਿਆ ਸੀਗਾ ਕਿ ਪਟਿਆਲਾ ਨੂੰ ਜਾਂਦੇ ਸਾਰੇ ਰਾਹ ਤੋਂ ਅਸੀਂ ਐਂਟਰੀ ਕਰਾਂਗੇ ਔਰ ਅਸੀਂ ਆਪਣਾ ਮੰਗ ਪੱਤਰ ਜਾਂ ਅਸੀਂ ਗੱਲਬਾਤ ਹੈ ਜਿਹੜੀ ਉਹ ਪ੍ਰਧਾਨ ਮੰਤਰੀ ਨਾਲ ਕਰਨਾ ਚਾਹਾਂਗੇ।
ਜੀ
ਉਹ ਤਾਂ ਵਾਜਬ ਜਿਹੀ ਗੱਲ ਹੈ ਕਿ ਉਹਨਾਂ ਨੂੰ ਵੀ ਪਤਾ ਸੀਗਾ ਕਿ ਸਾਨੂੰ ਅੰਦਰ ਵੜਨ ਨਹੀਂ ਦੇਣਗੇ, ਸੋ ਜਿੱਥੇ ਰੋਕਣਗੇ ਉੱਥੇ ਹੀ ਆਪਾਂ ਧਰਨਾ ਲਾ ਲਾਂਗੇ।
ਬਿਲਕੁਲ
ਉਹ ਰਾਜਪੁਰਾ ਪਟਿਆਲਾ ਰੋਡ ਤੇ ਉਹਨਾਂ ਵੱਲੋਂ ਧਰਨਾ ਲਾਇਆ ਗਿਆ, ਸਰਹੰਦ ਰੋਡ ਤੇ ਧਰਨਾ ਲਾਇਆ ਗਿਆ। ਸੋ ਅੱਜ ਖੱਜਲ ਖੁਆਰੀ ਵਾਲਾ ਦਿਨ ਪੰਜਾਬ ਔਰ ਪਟਿਆਲਾ ਵਾਸੀਆਂ ਲਈ ਜ਼ਿਆਦਾ ਰਿਹਾ। ਜਿੱਥੇ ਤੱਕ ਗੱਲ ਆਪਾਂ ਰੈਲੀ ਦੀ ਕਰਦੇ ਹਾਂ, ਤਾਂ ਪ੍ਰਧਾਨ ਮੰਤਰੀ ਨੇ ਜੋ ਸੰਬੋਧਨ ਕੀਤਾ ਉਸ ਨੂੰ ਤੁਸੀਂ ਧਿਆਨ ਨਾਲ ਦੇਖੋਗੇ ਤਾਂ ਉਹਨਾਂ ਦਾ ਸੰਬੋਧਨ ਜਿਹੜਾ ਉਹ ਸਿੱਖਾਂ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਇਆ ਕੀਤਾ ਗਿਆ।
ਜੀ
ਉਹਨਾਂ ਨੇ ਕਰਤਾਰਪੁਰ ਸਾਹਿਬ ਲਾਂਘੇ ਦੀ ਗੱਲ ਕੀਤੀ। ਉਹਨਾਂ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਜੇ ਮੈਂ ਪ੍ਰਧਾਨ ਮੰਤਰੀ ਹੁੰਦਾ ਤਾਂ ਮੈਂ ਕਰਤਾਰਪੁਰ ਜਾਣ ਹੀ ਨਾ ਦਿੰਦਾ, ਕਰਤਾਰਪੁਰ ਲੈ ਕੇ ਆਂਦਾ।
ਜੀ ਤਾਂ ਕਰਤਾਰਪੁਰ ਪੰਜਾਬ 'ਚ ਹੁੰਦਾ ਜੀ।
ਉਹਨਾਂ ਨੂੰ ਇਹ ਗੱਲ ਵੀ ਛੇੜੀ। ਉਹਨਾਂ ਨੇ ਇਸ ਤੋਂ ਇਲਾਵਾ ਉੱਨੀ ਸੌ ਚੁਰਾਸੀ ਸਿੱਖ ਕਤਲੇਆਮ ਦੀ ਗੱਲ, ਕਾਂਗਰਸ ਨੂੰ ਕਿਹਾ, ਕਾਗਜ਼ੀ ਮੁੱਖ ਮੰਤਰੀ ਦੀ ਗੱਲ ਕੀਤੀ।
ਛੋਟੇ ਸਾਹਿਬਜ਼ਾਦਿਆਂ ਦਾ ਵੀ ਜ਼ਿਕਰ ਕੀਤਾ ਜੀ।
ਕੁੱਲ ਮਿਲਾ ਕੇ ਉਹਨਾਂ ਦਾ ਜਿਹੜਾ ਨਿਸ਼ਾਨਾ ਰਿਹਾ ਉਹ ਕਾਂਗਰਸ ਤੇ ਆਮ ਆਦਮੀ ਪਾਰਟੀ ਤੇ ਹੀ ਰਿਹਾ, ਜਿਸ ਦੇ ਵਿੱਚੋਂ ਇੱਕ ਗੱਲ ਬਿਲਕੁਲ ਸਾਫ਼ ਹੋ ਗਈ ਹੈ ਕਿ ਉਹ ਜਿੱਥੇ ਵੀ ਜਾਂਦੇ ਨੇ ਉਸ ਇਲਾਕੇ ਦੇ ਉਸ ਜਨ ਆਧਾਰ ਦੇ ਆਧਾਰ ਤੇ ਹੀ ਆਪਣਾ ਬਿਆਨ ਤਿਆਰ ਕਰਦੇ ਨੇ, ਸਪੀਚ ਤਿਆਰ ਕਰਦੇ ਨੇ। ਉਹਨਾਂ ਨੇ ਪਗੜੀ ਪਾਈ, ਉਹਨਾਂ ਨੇ ਇਹ ਕਿਹਾ ਕਿ ਮੇਰਾ ਸਿੱਖਾਂ ਨਾਲ ਬੜਾ ਗੂੜਾ ਰਿਸ਼ਤਾ ਹੈ।
ਜੀ
ਅਮੂਮਨ ਹਰ ਸਪੀਚ ਤੇ ਜਦੋਂ ਵੀ ਉਹ ਪੰਜਾਬ ਜਾਂ ਸਿੱਖਾਂ ਨਾਲ ਸੰਬੰਧਿਤ ਕੋਈ ਗੱਲ ਕਹਿੰਦੇ ਨੇ ਤਾਂ ਉਹ ਕਹਿੰਦੇ ਨੇ ਕਿ ਮੈਂ ਪੰਜਾਬ ਦੇ ਵਿੱਚ ਬਹੁਤ ਸਮਾਂ ਗੁਜ਼ਾਰਿਆ, ਮੈਂ ਪਗੜੀ ਬੰਨ੍ਹ ਕੇ ਐਮਰਜੈਂਸੀ ਦੇ ਵਿੱਚ ਲੁਕਿਆ ਰਿਹਾ, ਮੈਂ ਸਰਦਾਰ ਬਣ ਕੇ ਲੁਕਿਆ ਰਿਹਾ। ਹੁਣ ਇਹ ਗੱਲਾਂ ਕਿੰਨੀਆਂ ਕੁ ਲੋਕਾਂ ਨੂੰ ਪ੍ਰਭਾਵਿਤ ਕਰਦੀਆਂ, ਇਹ ਤਾਂ ਬਾਅਦ ਦੀ ਗੱਲ ਹੈਗੀ ਹੈ, ਪਰ ਆਪਣੀ ਜਿਹੜੀ ਪੰਜਾਬ ਦੀ ਉਹਨਾਂ ਨੇ ਫੇਰੀ ਸ਼ੁਰੂ ਕੀਤੀ ਹੈ ਉਹ ਪਟਿਆਲਾ ਨੂੰ ਲੈ ਕੇ ਕੀਤੀ ਹੈ।
ਜੀ
ਔਰ ਅੱਜ ਉਮੀਦਵਾਰ ਕਈ ਸੀਗੇ ਉੱਥੇ, ਨਾ ਸਿਰਫ ਪਰਨੀਤ ਕੌਰ ਮੌਜੂਦ ਸੀਗੇ, ਮਾਲਵੇ ਦੇ ਕਈ ਸਾਰੇ ਜਿਹੜੇ ਉਮੀਦਵਾਰ ਸੀਗੇ ਉਹ ਇਸੇ ਰੈਲੀ ਦੇ ਵਿੱਚ ਇਕੱਠੇ ਹੋਏ, ਕਿਉਂਕਿ ਇਹ ਸਮੁੱਚਾ ਪ੍ਰਚਾਰ ਜਿਹੜਾ ਉਹ ਉਹਨਾਂ ਦਾ ਕੀਤਾ ਗਿਆ।
ਜੀ
ਸੋ ਕੁੱਲ ਮਿਲਾ ਕੇ ਖੱਜਲ ਖੁਆਰੀ ਵਾਲੀ ਜ਼ਰੂਰ ਸਥਿਤੀ ਰਹੀ ਹੈ। ਮੀਡੀਆ ਦੀ ਵੀ ਖੱਜਲ ਖੁਆਰੀ ਬਹੁਤ ਹੋਈ ਹੈ, ਮੀਡੀਆ ਨੂੰ ਵੀ ਬਹੁਤ ਲੇਟ ਜਾਣ ਦਿੱਤਾ ਗਿਆ। ਜਦੋਂ ਨਰਿੰਦਰ ਮੋਦੀ ਪਹੁੰਚ ਗਏ ਤਾਂ ਜਾ ਕੇ ਮੀਡੀਆ ਉਸ ਸਟੇਜ ਤੱਕ ਪਹੁੰਚ ਪਾਇਆ। ਸੋ ਇਹ ਖੱਜਲ ਖੁਆਰੀ ਵਾਲਾ ਦਿਨ ਜ਼ਿਆਦਾ ਰਿਹਾ ਮੈਨੂੰ ਲੱਗਦਾ।
ਬਿਲਕੁਲ ਖੱਜਲ ਖੁਆਰੀ ਹੋਰ ਕਿਸਾਨਾਂ ਨੂੰ ਵੀ, ਆਮ ਲੋਕਾਂ ਨੂੰ ਵੀ ਵੇਖਣ ਨੂੰ ਮਿਲੀ, ਕਿਉਂਕਿ ਜੋ ਪਟਿਆਲਾ ਆਉਣਾ ਚਾਹੁੰਦੇ ਸੀਗੇ, ਜਿਵੇਂ ਅਸੀਂ ਸੰਗਰੂਰ ਦਾ ਜੇਕਰ ਜ਼ਿਕਰ ਕਰ ਲਈਏ, ਸੰਗਰੂਰ ਦੀਆਂ ਤਸਵੀਰਾਂ ਵੀ ਅਸੀਂ ਜ਼ਰੂਰ ਵਿਖਾਵਾਂਗੇ ਕਿ ਜਦੋਂ ਸੰਗਰੂਰ ਤੋਂ ਕਿਸਾਨਾਂ ਨੇ ਪਟਿਆਲਾ ਵੱਲ ਚਾਲੇ ਪਾਉਣ ਦੀ ਕੋਸ਼ਿਸ਼ ਕੀਤੀ ਤਾਂ ਉੱਥੇ ਵੀ ਕਿਸਾਨਾਂ ਨੂੰ ਰੋਕ ਦਿੱਤਾ ਗਿਆ, ਉੱਥੇ ਵੀ ਸਥਿਤੀ ਜੋ ਹੈ ਉਹ ਤਣਾਅਪੂਰਨ ਹੁੰਦੀ ਹੋਈ ਨਜ਼ਰ ਆਈ। ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕਿਵੇਂ ਕਿਸਾਨਾਂ ਨੇ ਹੱਥਾਂ 'ਚ ਝੰਡੀਆਂ ਫੜੀਆਂ ਹੋਈਆਂ ਨੇ। ਇੱਕ ਬੱਸ ਜਿਸ ਤੇ ਬੀਜੇਪੀ ਦੇ ਜੋ ਇੱਕ ਪੋਸਟਰ ਲੱਗੇ ਹੋਏ ਸੀ ਉਹਨਾਂ ਨੂੰ ਉਤਾਰਿਆ ਗਿਆ। ਜ਼ਬਰਦਸਤ ਰੋਸ ਪ੍ਰਦਰਸ਼ਨ ਦਾ ਜੋ ਹੈ ਉਹ ਇੱਥੇ ਨਜ਼ਰ ਆਇਆ। ਤਾਂ ਪੂਰੇ ਜੀ
ਬਿਲਕੁਲ, ਆਪਾਂ ਆਪਾਂ ਉਹ ਤਸਵੀਰਾਂ ਵੀ ਲਵਪ੍ਰੀਤ ਦਿਖਾ ਦਿੰਦੇ ਹਾਂ ਜਿੱਥੇ ਹੰਸਰਾਜ ਹੰਸ ਨੂੰ ਰੋਕਿਆ ਗਿਆ, ਕਾਫੀ ਦੇਰ ਉਹ ਰੁਕੇ ਰਹੇ, ਉਹਨਾਂ ਦਾ ਵਿਰੋਧ ਕੀਤਾ ਗਿਆ, ਉਹਨਾਂ ਨੂੰ ਅੱਗੇ ਨਹੀਂ ਜਾਣ ਦਿੱਤਾ ਗਿਆ ਕਿਉਂਕਿ ਉਹਨਾਂ ਨੇ ਰੈਲੀ ਦੇ ਵਿੱਚ ਜਾਣਾ ਸੀ, ਉਹਨਾਂ ਨੂੰ ਰੈਲੀ ਦੇ ਵਿੱਚ ਨਹੀਂ ਜਾਣ ਦਿੱਤਾ ਗਿਆ।
ਜੀ ਜੀ
ਇਹ ਤਸਵੀਰਾਂ ਜਿਹੜੀਆਂ ਤੁਹਾਡੀ ਸਕਰੀਨ ਤੇ ਚੱਲ ਰਹੀਆਂ ਨੇ ਹੰਸਰਾਜ ਹੰਸ ਨੂੰ ਰੋਕੇ ਜਾਣ ਦੀਆਂ ਨੇ, ਜਿੱਥੇ ਜ਼ਬਰਦਸਤ ਰੋਸ ਮੁਜ਼ਾਹਰਾ, ਰੋਸ ਪ੍ਰਦਰਸ਼ਨ ਹੰਸਰਾਜ ਹੰਸ ਦੇ ਅਗੇਂਸਟ ਕੀਤਾ ਗਿਆ ਔਰ ਘੱਟੋ ਘੱਟ ਇੱਕ ਡੇਢ ਘੰਟਾ ਉਹਨਾਂ ਨੂੰ ਗੱਡੀ ਦੇ ਵਿੱਚ ਹੀ ਰਹਿਣਾ ਪਿਆ। ਇੱਥੋਂ ਅੰਦਾਜ਼ਾ ਲਾਓ ਕਿ ਕਿੰਨਾ ਰੋਸ ਸੀਗਾ ਕਿਸਾਨਾਂ ਦੇ ਵਿੱਚ ਔਰ ਵੱਡੀ ਗਿਣਤੀ ਦੇ ਵਿੱਚ ਕਿਸਾਨ ਸੀਗੇ। ਕਿਸਾਨਾਂ ਦਾ ਤਾਂ ਇਹ ਕਹਿਣਾ ਸੀਗਾ ਕਿ ਜਦ ਇਹਨਾਂ ਨੂੰ ਪਤਾ ਸੀਗਾ ਕਿ ਇਹਨਾਂ ਨੂੰ ਰੋਸ ਦਾ ਸ਼ਿਕਾਰ ਹੋਣਾ ਪਏਗਾ ਤਾਂ ਇਹਨਾਂ ਨੂੰ ਆਉਣਾ ਹੀ ਨਹੀਂ ਚਾਹੀਦਾ ਸੀਗਾ, ਕਿਉਂਕਿ ਜਿੱਦਾਂ ਦੀ ਇਹਨਾਂ ਦੇ ਸਟੇਟਮੈਂਟ ਦਿੱਤੀ ਹੈ ਉਸ ਸਟੇਟਮੈਂਟ ਤੋਂ ਬਾਅਦ ਤਾਂ ਯਕੀਨੀ ਤੌਰ ਤੇ ਇਹ ਜਿੱਥੇ ਵੀ ਜਾਣਗੇ ਕਿਸਾਨਾਂ ਦੇ ਰੋਸ ਦਾ ਰੋਹ ਦਾ ਸ਼ਿਕਾਰ ਹੈ ਜਿਹੜਾ ਇਹਨਾਂ ਨੂੰ ਹੋਣਾ ਪਏਗਾ।
ਜੀ ਪਹਿਲਾਂ ਨਾਲੋਂ ਵੱਧ ਦੇਖਣ ਨੂੰ ਮਿਲੇਗਾ। ਜੀ ਬਿਲਕੁਲ, ਜਿਸ ਤਰੀਕੇ ਦੀ ਸਟੇਟਮੈਂਟ ਦਿੱਤੀ, ਤੁਹਾਨੂੰ ਯਾਦ ਹੋਣਾ ਇਹਨਾਂ ਨੇ ਸਾਫ਼ ਤੌਰ ਤੇ ਕਹਿ ਦਿੱਤਾ ਸੀਗਾ ਕਿ ਮੈਂ ਦੋ ਤਰੀਕ ਤੋਂ ਬਾਅਦ ਇਹਨਾਂ ਨੂੰ ਵੇਖਾਂਗਾ, ਇਹਨਾਂ ਦੇ ਤੁਸੀਂ ਨਾਮ ਨੋਟ ਕਰ ਲਓ।
ਬਿਲਕੁਲ ਠੀਕ, ਬਿਲਕੁਲ।
ਇੱਥੋਂ ਤੱਕ ਕਿ ਅਜਿਹੀ ਸ਼ਬਦਾਵਲੀ ਦਾ ਵੀ ਇਸਤੇਮਾਲ ਕੀਤਾ ਗਿਆ ਜਿਸ ਦਾ ਸਖਤ ਇਤਰਾਜ਼ ਜੋ ਹੈ ਕਿਸਾਨ ਲੀਡਰਾਂ ਤੋਂ ਇਲਾਵਾ ਹੋਰ ਸਿਆਸਤਦਾਨਾਂ ਨੇ ਵੀ ਕੀਤਾ ਕਿ ਤੁਸੀਂ ਕਿਸਾਨਾਂ ਨੂੰ ਲੈ ਕੇ ਕਿਹੋ ਜਿਹੀ ਸ਼ਬਦਾਵਲੀ ਦਾ ਇਸਤੇਮਾਲ ਕਰ ਰਹੇ ਹੋ। ਤਾਂ ਲਾਜ਼ਮੀ ਤੌਰ ਤੇ ਹੰਸਰਾਜ ਹੰਸ ਨੂੰ ਹੁਣ ਇਹ ਸੋਚਣਾ ਪਏਗਾ ਕਿ ਕੀ ਬਿਆਨ ਮੈਂ ਦੇ ਦਿੱਤਾ ਤੇ ਹੁਣ ਉਸ ਦਾ ਕੀ ਅਸਰ ਵੇਖਣ ਨੂੰ ਮਿਲ ਰਿਹਾ। ਪਰ ਹਰਪ੍ਰੀਤ ਜੀ, ਜਿਸ ਤਰੀਕੇ ਦੇ ਨਾਲ ਰੈਲੀ ਤੋਂ ਪ੍ਰਧਾਨ ਮੰਤਰੀ ਮੋਦੀ ਸਿੱਧੇ ਤੌਰ ਤੇ ਵਿਰੋਧੀਆਂ ਤੇ ਵੀ ਵਰਦੇ ਹੋਏ ਨਜ਼ਰ ਆਏ, ਭਾਵੇਂ ਭਗਵੰਤ ਮਾਨ ਦੀ ਗੱਲ ਕਰੀਏ, ਉਹਨਾਂ ਤੇ ਸਿੱਧੇ ਤੌਰ ਤੇ ਇਲਜ਼ਾਮ ਲਗਾਇਆ ਕਿ ਪੰਜਾਬ ਦੇ ਬਾਰੇ ਤਾਂ ਉਹ ਤਾਂ ਫਿਕਰ ਕਰਨਗੇ ਨਾ ਜੇਕਰ ਦਿੱਲੀ ਦੇ ਵਿੱਚ ਉਹਨਾਂ ਨੂੰ ਹਾਜ਼ਰੀ ਲਵਾਉਣ ਤੋਂ ਵੇਲ ਹੋਵੇ।
ਹੂੰ ਹੂੰ
ਕਾਗਜ਼ੀ ਮੁੱਖ ਮੰਤਰੀ ਕਹਿ ਦਿੱਤਾ, ਇੰਡੀ ਗੱਠਜੋੜ ਨੂੰ ਹੀ ਕਹਿ ਦਿੱਤਾ ਕਿ ਇਹ ਕੱਟੜ ਭ੍ਰਿਸ਼ਟਾਚਾਰੀਆਂ ਦਾ ਇੱਕ ਪੂਰਾ ਗੱਠਜੋੜ ਹੈ। ਪੰਜਾਬ ਨੂੰ ਲੈ ਕੇ ਉਹਨਾਂ ਨੇ ਡਰੱਗਸ ਦਾ ਮਸਲਾ ਵੀ ਚੱਕਿਆ, ਮਾਈਨਿੰਗ ਦਾ ਮੁੱਦਾ ਵੀ ਚੱਕਿਆ, ਇਹ ਵੀ ਸਾਫ਼ ਤੌਰ ਤੇ ਕਿਹਾ ਕਿ ਕਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਇੱਕ ਬਹੁਤ ਬੁਰੇ ਹਾਲਾਤ ਜੋ ਨੇ ਉਹ ਬਣਦੇ ਹੋਏ ਨਜ਼ਰ ਆ ਰਹੇ ਨੇ। ਓਵਰਆਲ ਜੇਕਰ ਇੱਕ ਤਸਵੀਰ ਦੀ ਗੱਲ ਕਰੀਏ ਤਾਂ ਸਿੱਧੇ ਤੌਰ ਤੇ ਨਿਸ਼ਾਨਾ ਵਿਰੋਧੀਆਂ ਤੇ ਉੱਤੇ ਸਾਧਦੇ ਹੋਏ ਨਜ਼ਰ ਆਏ ਤੇ ਆਪਣੇ ਉਮੀਦਵਾਰਾਂ ਦੇ ਹੱਕ 'ਚ ਪ੍ਰਚਾਰ ਕਰਦੇ ਹੋਏ ਨਜ਼ਰ ਆਏ।
ਬਿਲਕੁਲ ਠੀਕ ਹੈ। ਇਸ ਰੈਲੀ ਦੇ ਵਿੱਚ ਜਿਹੜੀ ਸਭ ਤੋਂ ਵੱਡੀ ਗੱਲ ਮੈਨੂੰ ਖਟਕੀ ਹੈ ਉਹ ਕੈਪਟਨ ਅਮਰਿੰਦਰ ਸਿੰਘ ਦੀ ਗੈਰ ਹਾਜ਼ਰੀ ਖਟਕੀ ਹੈ। ਹੁਣ ਇਹਦੇ ਪਿੱਛੇ ਕੀ ਰੀਜ਼ਨ ਹੈ ਉਹ ਉਹ ਬਿਹਤਰ ਪਾਰਟੀ ਦੱਸ ਸਕਦੀ ਹੈ ਕਿ ਉਹਨਾਂ ਦੀ ਸਿਹਤ ਠੀਕ ਨਹੀਂ ਸੀ ਜਾਂ ਕੀ ਸੀਗਾ, ਪਰ ਮਹਾਰਾਣੀ ਪ੍ਰਨੀਤ ਕੌਰ ਧਰਮਪਤਨੀ ਕੈਪਟਨ ਅਮਰਿੰਦਰ ਸਿੰਘ, ਪਟਿਆਲਾ ਜਿਹੜਾ ਉਹਨਾਂ ਦਾ ਜੱਦੀ ਸ਼ਹਿਰ ਰਿਹਾ ਹੋਵੇ ਔਰ ਕੈਪਟਨ ਅਮਰਿੰਦਰ ਤੇ ਪਟਿਆਲਾ ਨੂੰ ਕਦੇ ਅਲੱਗ ਕਰਕੇ ਦੇਖਿਆ ਨਹੀਂ ਜਾ ਸਕਦਾ।
ਜੀ
ਬੀਜੇਪੀ ਦੇ ਹੁਣ ਕਦਾਵਰ ਲੀਡਰਾਂ ਦੀ ਸ਼੍ਰੇਣੀ ਦੇ ਵਿੱਚ ਉਹ ਸ਼ਾਮਲ ਨੇ, ਪਰ ਉਹਨਾਂ ਦੀ ਗੈਰ ਮੌਜੂਦਗੀ ਹੈ ਜਿਹੜੀ ਉਹ ਕਈ ਸਵਾਲ ਜ਼ਰੂਰ ਖੜਾ ਕਰਦੀ ਹੈ ਕਿ ਪ੍ਰਧਾਨ ਮੰਤਰੀ ਪਟਿਆਲੇ ਆਏ ਹੋਣ ਤੇ ਉਹ ਨਾ ਹੋਣ। ਸੋ ਉਹਨਾਂ ਦੀ ਗੈਰ ਮੌਜੂਦਗੀ ਵੀ ਕਈਆਂ ਨੂੰ ਖਟਕੀ ਜ਼ਰੂਰ ਹੋਏਗੀ। ਜਿੱਥੇ ਤੱਕ ਆਪਾਂ ਰੈਲੀ ਦੀ ਗੱਲ ਕਰਦੇ ਹਾਂ, ਯਕੀਨੀ ਤੌਰ ਤੇ ਪ੍ਰਧਾਨ ਮੰਤਰੀ ਹੋਰਾਂ ਨੇ ਇਹ ਪ੍ਰਭਾਵ ਪਾਉਣ ਦੀ ਕੋਸ਼ਿਸ਼ ਜ਼ਰੂਰ ਕੀਤੀ ਹੈ, ਕਿਉਂਕਿ ਅਕਾਲੀ ਦਲ ਤੇ ਬੀਜੇਪੀ ਦਾ ਗੱਠਜੋੜ ਟੁੱਟਣ ਤੋਂ ਬਾਅਦ ਇਹ ਪਹਿਲੀ ਵਾਰੀ ਹੈ ਕਿ ਪ੍ਰਧਾਨ ਮੰਤਰੀ ਇਕੱਲੇ ਤੌਰ ਤੇ ਬੀਜੇਪੀ ਦੀ ਇੱਕ ਵੱਡੀ ਰੈਲੀ ਦੇ ਵਿੱਚ ਸ਼ਾਮਲ ਹੋਣ ਦੇ ਲਈ ਆਏ। ਹਾਲਾਂਕਿ ਇਕੱਠ ਨੂੰ ਲੈ ਕੇ ਵਿਰੋਧੀ ਧਿਰਾਂ ਸਵਾਲ ਜ਼ਰੂਰ ਚੱਕ ਰਹੀਆਂ ਨੇ। ਅਕਾਲੀ ਦਲ ਨੇ ਵੀ ਸਵਾਲ ਚੁੱਕਿਆ ਕਿ ਉਦੋਂ ਬਣੀ ਬਣਾਈ ਇਕੱਠ ਤੁਹਾਨੂੰ ਮਿਲ ਜਾਂਦੇ ਹੁੰਦੇ ਸੀਗੇ, ਉਦੋਂ ਬਣੀ ਬਣਾਈ ਭੀੜ ਤੁਹਾਨੂੰ ਅਕਾਲੀ ਦਲ ਦੀ ਮਿਲ ਜਾਂਦੀ ਸੀ, ਵਰਕਰਾਂ ਦੀ ਮਿਲ ਜਾਂਦੀ ਸੀ, ਪਰ ਅੱਜ ਤੁਹਾਨੂੰ ਆਟੇ ਦਾਲ ਦਾ ਭਾਅ ਪਤਾ ਲੱਗਿਆ ਕਿ ਜਦੋਂ ਤੁਹਾਨੂੰ ਖੁਦ ਰੈਲੀ ਅਰੇਂਜ ਕਰਨੀ ਪੈ ਰਹੀ ਹੈ ਤਾਂ ਕਿੰਨੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ।
ਜੀ ਹੂੰ
ਲੋਕ ਕਹਿ ਰਹੇ ਨੇ ਕਿ ਦਾਅਵਾ ਤਾਂ ਪੰਜਾਹ ਹਜ਼ਾਰ ਦਾ ਕੀਤਾ ਗਿਆ ਸੀਗਾ ਕਿ ਪੰਜ ਹਜ਼ਾਰ ਲੋਕ ਵੀ ਰੈਲੀ ਦੇ ਵਿੱਚ ਇਕੱਠੇ ਨਹੀਂ ਹੋ ਪਾਏ। ਇਹ ਵਿਰੋਧੀ ਧਿਰਾਂ ਸਵਾਲ ਚੁੱਕ ਰਹੀਆਂ ਨੇ ਉਹਨਾਂ ਤੇ, ਕਿਉਂਕਿ ਪੰਜਾਬ ਦੇ ਵਿੱਚ ਪੈਰ ਲਾਉਣ ਦੀ ਗੱਲ ਜਦੋਂ ਆਪਾਂ ਬੀਜੇਪੀ ਦੀ ਕਰਦੇ ਹਾਂ ਤਾਂ ਕਿਸਾਨ ਹੋਣ ਜਾਂ ਹੋਰ ਲੋਕ ਹੋਣ, ਇਹ ਕਹਿੰਦੇ ਨੇ ਕਿ ਹਾਲੇ ਬਹੁਤ ਟਾਈਮ ਲੱਗੇਗਾ ਬੀਜੇਪੀ ਨੂੰ ਪੰਜਾਬ ਦੇ ਵਿੱਚ ਪੈਰ ਲਾਉਣ ਦੇ ਲਈ, ਕਿਉਂਕਿ ਇੱਕ ਛੋਟੀ ਪਾਰਟੀ ਵਜੋਂ ਵਿਚਰਦੀ ਰਹੀ ਹੈ ਪੰਜਾਬ ਦੇ ਵਿੱਚ ਬੀਜੇਪੀ।
ਜੀ
ਇਹ ਪਹਿਲੀ ਵਾਰੀ ਹੈ ਕਿ ਉਹ ਇਕੱਲੇ ਤੌਰ ਤੇ ਇੰਨੀਆਂ ਸੀਟਾਂ ਤੇ ਚੋਣ ਲੜ ਰਹੀ ਹੈ।
ਜੀ।
ਸੋ ਹਲੇ ਉਹਨਾਂ ਦੇ ਪੈਰ ਜ਼ਮੀਨ ਤੇ ਲੱਗਣਗੇ ਨਹੀਂ, ਕਿਉਂਕਿ ਇੱਕ ਵੱਡਾ ਭਾਈਵਾਲ ਹੈ ਜਿਹੜਾ ਉਹ ਉਹਨਾਂ ਤੋਂ ਵੱਖਰਾ ਹੋ ਗਿਆ, ਵੱਖਰੇ ਤੌਰ ਤੇ ਚੱਲ ਰਿਹਾ, ਸੋ ਇਸ ਕਰਕੇ ਮੁਸ਼ਕਲ ਹੈ। ਹੁਣ ਇਹ ਰੈਲੀ ਕਿੰਨਾ ਕੁ ਪ੍ਰਭਾਵਿਤ ਵੋਟਰਾਂ ਨੂੰ ਕਰੇਗੀ ਜਾਂ ਇਸ ਰੈਲੀ ਦਾ ਕਿੰਨਾ ਕੁ ਪ੍ਰਭਾਵ ਉੱਥੋਂ ਦੇ ਮੌਜੂਦਾ ਉਮੀਦਵਾਰਾਂ ਤੇ ਪਏਗਾ, ਇਹ ਵੋਟਾਂ ਤੋਂ ਦੌਰਾਨ ਹੀ ਸਾਨੂੰ ਪਤਾ ਲੱਗ ਸਕੇਗਾ।
ਗੱਲਬਾਤ ਦੇ ਸਿਲਸਿਲੇ ਨੂੰ ਅੱਗੇ ਤੋਰਦੇ ਹਾਂ, ਪੀਐਮ ਤੋਂ ਬਾਅਦ ਹੁਣ ਸੀਐਮ ਦੀ ਗੱਲ ਕਰ ਲੈਂਦੇ ਹਾਂ। ਜੀ ਹਾਂ, ਮੁੱਖ ਮੰਤਰੀ ਭਗਵੰਤ ਮਾਨ ਦਾ ਵੀ ਜ਼ਬਰਦਸਤ ਵਿਰੋਧ ਹੋ ਰਿਹਾ ਹੈ। ਜਿੱਥੇ ਵੀ ਉਹ ਜਾਂਦੇ ਨੇ, ਕਿਸਾਨ ਤਾਂ ਉਹਨਾਂ ਦਾ ਵਿਰੋਧ ਕਰਦੇ ਹੀ ਨੇ, ਆਮ ਲੋਕ ਵੀ, ਠੇਕਾ ਮੁਲਾਜ਼ਮ ਵੀ ਉਹਨਾਂ ਦਾ ਵਿਰੋਧ ਕਰਦੇ ਹੋਏ ਨਜ਼ਰ ਆਉਂਦੇ ਨੇ। ਬੀਤੇ ਦਿਨੀ ਜਦੋਂ ਬਠਿੰਡਾ ਦੇ ਵਿੱਚ ਚੋਣ ਪ੍ਰਚਾਰ ਕਰ ਰਹੀ ਸੀ ਤਾਂ ਉਹਨਾਂ ਦਾ ਜ਼ਬਰਦਸਤ ਵਿਰੋਧ ਜੋ ਹੈ ਉਹ ਵੇਖਣ ਨੂੰ ਮਿਲਿਆ। ਬਠਿੰਡਾ 'ਚ ਠੇਕਾ ਮੁਲਾਜ਼ਮਾਂ ਨੇ ਭਗਵੰਤ ਮਾਨ ਨੂੰ ਕਾਲੀਆਂ ਝੰਡੀਆਂ ਵਿਖਾਈਆਂ। ਸੀਐਮ ਦੇ ਕਾਫਿਲੇ ਨੂੰ ਕਾਲੇ ਝੰਡੇ ਵਿਖਾ ਕੇ ਇਹਨਾਂ ਠੇਕਾ ਮੁਲਾਜ਼ਮਾਂ ਨੇ ਆਪਣੀ ਭੜਾਸ ਕੱਢੀ ਹੈ। ਪ੍ਰਦਰਸ਼ਨਕਾਰੀਆਂ ਨੇ ਪੰਜਾਬ ਸਰਕਾਰ ਤੇ ਸਿੱਧੇ ਤੌਰ ਤੇ ਵਾਅਦਾ ਖਿਲਾਫੀ ਦੇ ਇਲਜ਼ਾਮ ਲਗਾਏ। ਇੱਥੋਂ ਤੱਕ ਕਿ ਜਦੋਂ ਹਲਕਾ ਮੌੜ ਦੇ ਵਿੱਚ ਸੀਐਮ ਨੇ ਚੋਣ ਪ੍ਰਚਾਰ ਕਰਨ ਦੇ ਲਈ ਪਹੁੰਚਣਾ ਸੀਗਾ ਤਾਂ ਉਸ ਤੋਂ ਪਹਿਲਾਂ ਹੀ ਆਵਾਮ ਜੋ ਹੈ ਉਹ ਖਾਸੀ ਖਫਾ ਨਜ਼ਰ ਆਈ। ਸੀਵਰੇਜ ਸਿਸਟਮ ਖਰਾਬ ਹੋਣ ਤੋਂ ਲੈ ਕੇ ਲੋਕ ਪਰੇਸ਼ਾਨ ਸੀ, ਸ਼ਹਿਰ ਬੰਦ ਕਰ ਦਿੱਤਾ ਗਿਆ, ਰੋਸ ਪ੍ਰਦਰਸ਼ਨ ਕੀਤਾ ਗਿਆ। ਇੱਥੋਂ ਤੱਕ ਕਿ ਇਹ ਸਿੱਧੇ ਤੌਰ ਤੇ ਇਲਜ਼ਾਮ ਲਗਾਏ ਗਏ ਕਿ ਵਿਧਾਇਕ ਤੇ ਸਰਕਾਰ ਆਵਾਮ ਦੇ ਵੱਲ, ਸਾਡੇ ਮਸਲਿਆਂ ਦੇ ਵੱਲ, ਸਾਡੀਆਂ ਮੁਸ਼ਕਲਾਂ ਦੇ ਵੱਲ ਕੋਈ ਧਿਆਨ ਹੀ ਨਹੀਂ ਦਿੰਦੀ। ਇੱਥੋਂ ਤੱਕ ਕਿ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਐਮਐਲਏ ਸੁਖਬੀਰ ਮਾਈਸਰਖਾਨਾ ਨੂੰ ਖਰੀਆਂ ਖਰੀਆਂ ਸੁਣਾਈਆਂ, ਉਹਨਾਂ ਨੂੰ ਘੇਰ ਕੇ ਉਹਨਾਂ ਨੂੰ ਸਵਾਲ ਪੁੱਛੇ ਗਏ, ਉਹਨਾਂ ਦਾ ਜ਼ਬਰਦਸਤ ਵਿਰੋਧ ਕੀਤਾ ਗਿਆ ਅਤੇ ਇਸ ਸਭ ਦੇ ਦੌਰਾਨ ਸੁਖਬੀਰ ਮਾਈਸਰਖਾਨਾ ਸਿਰਫ ਸ਼ਹਿਰ ਵਾਸੀਆਂ ਨੂੰ ਸਮਝਾਉਂਦੇ ਹੋਏ ਹੀ ਨਜ਼ਰ ਆਏ। ਉਹਨਾਂ ਨੂੰ ਸਮਝਾਉਣ ਦੇ ਲਈ ਹੀ ਪਹੁੰਚੇ ਸੀ ਕਿ ਜਿਸ ਤਰੀਕੇ ਨਾਲ ਸ਼ਹਿਰ ਬੰਦ ਕੀਤਾ ਗਿਆ, ਪ੍ਰਦਰਸ਼ਨ ਕੀਤਾ ਜਾ ਰਿਹਾ ਸੀ। ਤਸਵੀਰਾਂ ਵੇਖੋ।
ਵੋਟਾਂ ਵਾਲੇ ਤਾਂ ਤੁਸੀਂ ਘਰਾਂ 'ਚ ਵੀ ਸੀਮੈਂਟ ਲਵਾਤਾ, ਮੁੜ ਕੇ ਤੁਸੀਂ ਗਲੀਆਂ ਨਹੀਂ ਦੇਖੀਆਂ। ਤੁਸੀਂ ਆ ਗਲੀ ਸਾਰੀ ਦੇਖ ਕੇ ਆਓ, ਗਲੀ ਦਾ ਹਾਲ ਲੈ ਕੇ ਆਓ, ਘਰਾਂ 'ਚ ਜਾ ਕੇ ਦੇਖੋ ਕਿਵੇਂ ਸਮੈਲ ਮਾਰਦੀ ਹੈ।
ਆਹ ਹਾਲ ਗਲੀ ਦਾ ਨਾ ਇੰਨਾ ਬੁਰਾ ਹਾਲ ਹੈ।
ਫਲੱਸ਼ਾਂ ਨਹੀਂ ਚੱਲ ਰਹੀਆਂ, ਇੱਕ ਫਲੱਸ਼ ਨਹੀਂ ਚੱਲ ਰਹੀ। ਮੁਰਦਾਬਾਦ। ਤੁਸੀਂ ਕੋਈ ਇੱਕ ਘਰ ਦੇ ਵਿੱਚ ਜਾ ਕੇ ਦੇਖੋ, ਤੁਹਾਨੂੰ ਇੱਕ ਵੋਟ ਨਹੀਂ ਹੈ ਇਸ ਥਾਂ ਤੇ, ਜਿਹੜੀ ਤੁਹਾਡੀ ਕੰਡੀਸ਼ਨ ਰਹੀ ਹੈ ਇਸ ਟਾਈਮ। ਛੇ ਮਹੀਨੇ ਦੋ ਸਾਲ ਹੋ ਗਏ।
ਅਸੀਂ ਹਰੇਕ ਗੱਲ ਹੈ
ਤੁਸੀਂ ਜਿਹੜੀ ਗੱਲ ਤੇ ਕਿਹਾ ਸੀ ਵੀ ਅਸੀਂ ਖਰੇ ਉਤਰਾਂਗੇ, ਇਸ ਗੱਲੋਂ ਖਰੇ ਉਤਰੇ ਹੋ?
ਅਸੀਂ ਸਹੁੰ ਲੱਗੇ ਡੇਰੇ ਜ਼ਿਆਦਾ ਅਸੀਂ ਰੱਖਦੇ ਹਾਂ। ਭੋਲੇ ਨੂੰ ਪੁੱਛ ਲਈ ਵੀ ਵੋਟਾਂ ਕਮਲ ਵਰਗਿਆਂ ਨੇ ਪਵਾਈਆਂ ਸੀ, ਤੁਹਾਨੂੰ ਨਹੀਂ ਪਵਾਈਆਂ, ਠੀਕ ਹੈ? ਅਸੀਂ ਡੇਰੇ ਸਹੁੰ ਖਾ ਕੇ ਪੂਰੇ ਵੀ ਪਾਵਾਂਗੇ, ਨਾਲੇ ਅਸੀਂ ਤੁਹਾਨੂੰ ਮੰਨ ਪਰ ਪਰ ਪਤਾ ਕੀ ਗੱਲ ਹੈ ਯਾਰ,
ਅਸੀਂ ਕਰਨੈਲ ਕੋਲੇ ਖੁਦ ਗਏ, ਉਦੋਂ ਸਾਡੇ ਕਰਨੈਲ ਘਰ ਘਰ ਫਿਰਦਾ ਰਿਹਾ ਤੇ ਹੁਣ ਮੁੜ ਕੇ ਨਾ ਉਹਨੇ ਦੇਖਿਆ ਕਿ ਸਾਡਾ ਬਾਹਰ ਇੱਕ ਵਾਰੀ ਤਾਂ ਆ ਕੇ ਦੇਖੇ ਵੀ ਇਹ ਕੀ ਹਿਸਾਬ ਨਾਲ ਰੋਟੀਆਂ ਖਾਣਗੇ।
ਉਹਦੇ ਕਰਨੈਲ ਆਇਆ, ਉਹਨੇ ਤਾਂ ਵੱਧ ਕੰਮ ਵਧਾ ਗਿਆ, ਵੱਧ ਕੰਮ ਵਧਾ ਗਿਆ।
ਕਰਨੈਲ ਨੇ ਇੱਕ ਵਾਰੀ ਆ ਕੇ ਸਾਨੂੰ ਦਰਸ਼ਨ ਹੀ ਨਹੀਂ ਦਿੱਤੇ, ਅਸੀਂ ਉਹਦੇ ਜਾ ਜਾ ਕੇ ਦਰਸ਼ਨ ਕਰਕੇ ਦੇਖ ਲਏ।
ਤਾਂ ਤਸਵੀਰਾਂ ਤੁਸੀਂ ਵੇਖੀਆਂ। ਹਰਪ੍ਰੀਤ ਸਾਨੀ ਜੀ ਮੇਰੇ ਨਾਲ ਜੁੜੇ ਹੋਏ ਨੇ। ਹਰਪ੍ਰੀਤ ਜੀ, ਭਗਵੰਤ ਮਾਨ ਸਾਹਿਬ ਦਾ ਇੱਕ ਬਿਆਨ ਯਾਦ ਆ ਗਿਆ ਜਦੋਂ ਉਹ ਕਹਿੰਦੇ ਹੁੰਦੇ ਸੀ ਕਿ ਸਿਕਿਉਰਿਟੀ ਤੋਂ ਬਿਨਾਂ ਇੱਕ ਵਾਰ ਨਿਕਲ ਕੇ ਵੇਖੋ, ਆਮ ਲੋਕਾਂ ਦੇ ਵਿੱਚ ਜਾ ਕੇ ਵੇਖੋ, ਤੁਹਾਨੂੰ ਪਤਾ ਲੱਗ ਜਾਏਗਾ ਕਿ ਲੋਕਾਂ ਦੇ ਵਿੱਚ ਤੁਹਾਡੀ ਕਿਹੋ ਜਿਹੀ ਛਵੀ ਹੈ। ਹੁਣ ਉਹੀ ਚੀਜ਼ ਉਹਨਾਂ ਦੇ ਆਪਣੇ ਲੀਡਰ ਤੇ ਵੀ ਭਾਰੀ ਪੈਂਦੀ ਹੋਈ ਨਜ਼ਰ ਆਈ।
ਮੈਨੂੰ ਲੱਗਦਾ ਹੈ ਕਿ ਇਸ ਵਾਰ ਦਾ ਜਿਹੜਾ ਜਿੰਨਾ ਵੀ ਚੋਣ ਪ੍ਰਚਾਰ ਹੋਇਆ, ਉਸ ਚੋਣ ਪ੍ਰਚਾਰ ਦੇ ਵਿੱਚ ਸਭ ਤੋਂ ਸਖਤ, ਸਭ ਤੋਂ ਵੱਧ ਜਿਹੜਾ ਵਿਰੋਧ ਹੈ, ਵਿਰੋਧ ਦਾ ਸਾਹਮਣਾ ਉਹਨਾਂ ਨੂੰ ਬਠਿੰਡਾ ਦੇ ਵਿੱਚ ਕਰਨਾ ਪਿਆ। ਖਾਸ ਤੌਰ ਤੇ ਇਹਨਾਂ ਇਲਾਕਿਆਂ ਦੇ ਵਿੱਚ ਉਹਨਾਂ ਨੂੰ ਵਿਰੋਧ ਦਾ ਸਾਹਮਣਾ ਕਰਨਾ ਪਿਆ, ਭਾਵੇਂ ਉਹ ਸਥਾਨਕ ਵਿਧਾਇਕਾਂ ਕਰਕੇ ਹੋਵੇ ਲੋਕਾਂ ਦਾ ਗੁੱਸਾ, ਜਾਂ ਦੋ ਢਾਈ ਸਾਲ ਦੇ ਜਿਹੜੇ ਉਹਨਾਂ ਦੇ ਕਾਰਜਕਾਲ ਦੇ ਨਿਕਲੇ ਨੇ ਉਹਨਾਂ ਕੰਮਾਂ ਨੂੰ ਲੈ ਕੇ ਹੋਵੇ।
ਜੀ
ਤੁਸੀਂ ਦੇਖੋ ਕਿ ਜਨਤਾ ਕਿੰਨੀ ਆਕਰੋਸ਼ ਦੇ ਵਿੱਚ ਹੈਗੀ, ਕਿੰਨੀ ਗੁੱਸੇ ਦੇ ਵਿੱਚ ਹੈਗੀ ਹੈ। ਭਾਵੇਂ ਉਹ ਠੇਕਾ ਮੁਲਾਜ਼ਮ ਹੋਣ, ਉਹਨਾਂ ਦਾ ਵੀ ਗੁੱਸਾ, ਸਥਾਨਕ ਲੋਕਾਂ ਦਾ ਗੁੱਸਾ, ਜਿਹੜੇ ਕਹਿੰਦੇ ਨੇ ਕਿ ਸੀਵਰੇਜ ਦਾ ਪਾਣੀ ਗਲੀਆਂ ਦੇ ਵਿੱਚ ਤੁਰਿਆ ਫਿਰਦਾ, ਛੇ ਮਹੀਨੇ ਹੋ ਗਏ, ਬੇਸਿਕ ਚੀਜ਼ਾਂ ਜਿਨ੍ਹਾਂ ਦੇ ਦਾਅਵੇ ਤੁਸੀਂ ਕਰਦੇ ਸੀ ਕਿ ਇਹ ਸਾਰੀਆਂ ਚੀਜ਼ਾਂ ਅਸੀਂ ਦੇਵਾਂਗੇ, ਇੱਥੇ ਤੱਕ ਹਾਲਾਤ ਹੋ ਗਏ ਕਿ ਲੋਕਾਂ ਨੇ ਪੂਰੇ ਦੇ ਪੂਰੇ ਬਾਜ਼ਾਰ ਬੰਦ ਕਰਕੇ ਵਿਰੋਧ ਪ੍ਰਦਰਸ਼ਨ ਕੀਤਾ, ਰੋਸ ਮੁਜ਼ਾਹਰੇ ਕੀਤੇ।
ਬੇਸਿਕ ਨੀਡ ਹੈ ਜੀ।
ਤਸਵੀਰਾਂ ਕੁਝ ਅਜਿਹੀਆਂ ਵੀ ਸਾਹਮਣੇ ਆਈਆਂ ਕਿ ਸੀਐਮ ਸਾਹਿਬ ਨੂੰ ਗੱਡੀ ਦੇ ਵਿੱਚ ਬੈਠਣਾ ਤੱਕ ਪੈ ਗਿਆ, ਨਹੀਂ ਤਾਂ ਉਹ ਖੜੇ ਹੋ ਕੇ ਸਾਰਿਆਂ ਦਾ ਸਵਾਗਤ ਵੀ ਕਰਦੇ ਨੇ, ਸਾਰਿਆਂ ਨਾਲ ਗੱਲਬਾਤ ਵੀ ਕਰਦੇ ਨੇ, ਪਰ ਅਜਿਹੀ ਹਾਲਤ ਵੀ ਹੋ ਗਈ ਉਹਨਾਂ ਨੂੰ ਅੰਦਰ ਬੈਠਣਾ ਪਿਆ। ਅਜਿਹੀਆਂ ਤਸਵੀਰਾਂ ਵੀ ਅਸੀਂ ਦੇਖੀਆਂ ਕਿ ਕਿੰਨਾ ਸਖਤ ਹੈ ਜਿਹੜਾ ਉਹ ਵਿਰੋਧ ਪ੍ਰਦਰਸ਼ਨ ਦੇਖਣਾ ਪਿਆ। ਹਾਲਾਂਕਿ ਲਗਾਤਾਰ ਸੀਐਮ ਜ਼ਰੂਰ ਇਹ ਕਹਿੰਦੇ ਹੋਏ ਨਜ਼ਰ ਆਏ ਨੇ ਕਿ ਇਹ ਬਾਦਲਾਂ ਦਾ ਗੜ੍ਹ ਹੈ, ਇਹ ਗੜ੍ਹ ਤੋੜ ਦਿੱਤਾ ਜਾਏਗਾ ਔਰ ਇਹ ਇੱਥੋਂ ਬਾਦਲਾਂ ਨੂੰ ਹਾਰ ਮਿਲੇਗੀ, ਪਰ ਸਵਾਲ ਜ਼ਰੂਰ ਇਹ ਖੜਾ ਹੁੰਦਾ ਕਿ ਹਰਾਉਣ ਦੇ ਲਈ ਤੁਹਾਡੇ ਕੰਮ ਵੀ ਬੋਲਣੇ ਚਾਹੀਦੇ ਨੇ। ਅਗਲਾ ਕਹਿੰਦਾ ਸਾਡੇ ਕੰਮ ਬੋਲਦੇ ਨੇ, ਤਾਂ ਤੁਹਾਡੇ ਕੰਮ ਕੀ ਬੋਲਦੇ ਨੇ? ਸਵਾਲ ਸਭ ਤੋਂ ਵੱਡਾ ਇੱਕ ਵਿਧਾਇਕ ਨੂੰ ਘੇਰ ਕੇ ਆਮ ਲੋਕਾਂ ਵੱਲੋਂ ਸਵਾਲ ਕੀਤਾ ਗਿਆ ਜਿਹਦਾ ਜਵਾਬ ਹੀ ਨਹੀਂ ਸੀ ਵਿਧਾਇਕ ਸਾਹਿਬ ਕੋਲ। ਵਿਧਾਇਕ ਸਾਹਿਬ ਚੁੱਪਚਾਪ ਸੁਣ ਰਹੇ ਸੀਗੇ, ਔਰਤਾਂ ਹੋਣ, ਨੌਜਵਾਨ ਹੋਣ, ਬਜ਼ੁਰਗ ਹੋਣ, ਸਾਰੇ ਸਵਾਲ ਚੁੱਕ ਰਹੇ ਸੀਗੇ ਵੀ ਤੁਸੀਂ ਕੀਤਾ ਕੀ ਹੈ ਇੰਨੇ ਸਾਲਾਂ ਦੇ ਵਿੱਚ, ਦੋ ਢਾਈ ਸਾਲ ਹੋ ਗਏ ਸਾਨੂੰ ਇੰਤਜ਼ਾਰ ਕਰਦੇ ਹਾਂ, ਅੱਜ ਤੁਸੀਂ ਜਦੋਂ ਰੈਲੀ ਕੱਢਣ ਜਾ ਰਹੇ ਹੋ ਜਾਂ ਅੱਜ ਤੁਸੀਂ ਜਿਹੜਾ ਇਹ ਮਾਰਚ ਕੱਢਣ ਜਾ ਰਹੇ ਹੋ ਤਾਂ ਤੁਸੀਂ ਆ ਗਏ ਹੋ, ਤਾਂ ਤੁਹਾਨੂੰ ਸਵਾਲ ਕਰਨੇ ਨੇ, ਤੁਸੀਂ ਇਹਨਾਂ ਦਾ ਜਵਾਬ ਦਿਓ। ਸੋ ਇਹ ਜਿਹੜੀ ਚੀਜ਼ ਹੈ ਇਹ ਵਾਕਈ ਇੱਕ ਚਿੰਤਾ ਦਾ ਵਿਸ਼ਾ ਤਾਂ ਜ਼ਰੂਰ ਰਹੇਗੀ ਸੱਤਾਧਾਰੀ ਧਿਰ ਦੇ ਲਈ ਕਿ ਜਿੱਥੇ ਜਿਸ ਨੂੰ ਤੁਸੀਂ ਕਹਿੰਦੇ ਹੋ ਕਿ ਇੱਥੋਂ ਆਪਾਂ ਹਰਾਣਾ ਹੈ, ਕਰਾਰੀ ਸ਼ਿਕਸਤ ਦੇਣੀ ਹੈ ਵਿਰੋਧੀਆਂ ਨੂੰ, ਉੱਥੇ ਤੁਹਾਡਾ ਇਹ ਹਾਲ ਹੋਵੇ ਤਾਂ ਤੁਹਾਨੂੰ ਸੋਚਣਾ ਚਾਹੀਦਾ ਕਿ ਸਥਾਨਕ ਲੋਕਾਂ ਦੇ, ਸਥਾਨਕ ਵਿਧਾਇਕਾਂ ਦੀ ਮਨਸ਼ਾ ਕੀ ਹੈ, ਉਹ ਸਾਫ਼ ਨਜ਼ਰ ਆ ਰਹੀ ਹੈ।
ਬਿਲਕੁਲ, ਜਿਹੜੇ ਕਹਿੰਦੇ ਸੀ ਆਵਾਮ ਨੂੰ ਕਿ ਤੁਸੀਂ ਸਵਾਲ ਪੁੱਛਿਆ ਕਰੋ ਜਦੋਂ ਲੀਡਰ ਤੁਹਾਡੇ ਸਾਹਮਣੇ ਆਂਦਾ ਹੈ, ਹੁਣ ਉਹਨਾਂ ਨੂੰ ਹੀ ਆਵਾਮ ਦੇ ਸਵਾਲਾਂ ਦਾ ਜਵਾਬ ਦੇਣਾ ਔਖਾ ਹੋ ਗਿਆ, ਕਿਉਂਕਿ ਲੋਕ ਸਿੱਧੇ ਤੌਰ ਤੇ ਸਵਾਲ ਪੁੱਛਦੇ ਨੇ ਕਿ ਤੁਸੀਂ ਬਾਕੀ ਗੱਲਾਂ ਦਾ ਬਾਅਦ ਚ ਛੱਡੋ, ਜੋ ਬੇਸਿਕ ਨੀਡਸ ਨੇ, ਜੋ ਛੋਟੇ ਮਸਲੇ ਨੇ, ਭਾਵੇਂ ਜਿਵੇਂ ਸੀਵਰੇਜ ਸਿਸਟਮ ਨੂੰ ਲੈ ਕੇ ਇੱਥੇ ਲੋਕ ਪੂਰੇ ਸ਼ਹਿਰ ਦੇ ਵਿੱਚ ਰੋਸ ਮੁਜ਼ਾਹਰਾ ਕਰਦੇ ਹੋਏ ਨਜ਼ਰ ਆਏ, ਤਾਂ ਬੇਸਿਕ ਚੀਜ਼ਾਂ ਨੇ ਨਾ, ਪਹਿਲਾਂ ਇਹਨਾਂ ਨੂੰ ਤਾਂ ਸੁਧਾਰ ਦਿਓ।
ਹੂੰ
ਦੋ ਸਾਲ ਤੁਸੀਂ ਕੀਤਾ ਕੀ ਹੈ, ਉਹਨਾਂ ਦਾ ਜਵਾਬ ਤਾਂ ਦਿਓ, ਉਸ ਤੋਂ ਬਾਅਦ ਹੀ ਵੋਟਾਂ ਮੰਗਿਓ ਨਾ।
ਹੂੰ ਹੂੰ ਬਿਲਕੁਲ ਠੀਕ ਹੈ। ਸਵਾਲ ਪੁੱਛਣ ਦੀ ਗੱਲ ਆਪ ਹੀ ਕੀਤੀ ਗਈ ਤੇ ਅੱਜ ਆਪ ਹੀ ਪੁੱਠੀ ਪੈ ਗਈ। ਔਰ ਤੁਸੀਂ ਦੇਖੋ ਕੋਈ ਅਜਿਹਾ ਹਲਕਾ ਨਹੀਂ, ਕਿਉਂਕਿ ਨੌ ਵਿਧਾਨ ਸਭਾ ਹਲਕੇ ਨੇ, ਉਹਨਾਂ ਦੇ ਵਿੱਚ ਕੁਝ ਹਲਕਿਆਂ ਦੇ ਵਿੱਚ ਕੱਲ ਰਹੇ ਮੁੱਖ ਮੰਤਰੀ ਔਰ ਜਿੱਥੋਂ ਜਿੱਥੋਂ ਨਿਕਲੇ ਉਹਨਾਂ ਨੂੰ ਵਿਰੋਧ ਦਾ ਸਾਹਮਣਾ ਕਰਨਾ ਪਿਆ।
ਜੀ।
ਖਾਸ ਤੌਰ ਤੇ ਇਹ ਜਿਹੜੇ ਉਹਨਾਂ ਦੇ ਨਾਲ ਸਿਕਿਉਰਿਟੀ ਹੈ ਜਾਂ ਪੁਲਿਸ ਹੈ, ਉਸ ਲਈ ਵੀ ਬਹੁਤ ਮੁਸ਼ਕਲ ਵਾਲੀ ਸਥਿਤੀ ਬਣ ਜਾਂਦੀ ਹੈ। ਵਿਰੋਧੀ ਧਿਰਾਂ ਨੇ ਇਹ ਸਵਾਲ ਚੁੱਕਿਆ ਕਿ ਮਾਨ ਸਾਹਿਬ ਜਦੋਂ ਵੀ ਰੋਡ ਸ਼ੋਅ ਕਰਦੇ ਨੇ ਤਾਂ ਰੋਡ ਸ਼ੋਅ ਦੇ ਵਿੱਚ ਲੋਕਾਂ ਨਾਲੋਂ ਵੱਧ ਪੁਲਿਸ ਮੁਲਾਜ਼ਮ ਹੁੰਦੇ ਨੇ, ਸੁਰੱਖਿਆ ਮੁਲਾਜ਼ਮ ਹੁੰਦੇ ਨੇ। ਮਾਨ ਸਾਹਿਬ ਦੇ ਕੋਲ ਜਾਣਾ ਵੀ ਬੜਾ ਔਖਾ ਹੋ ਜਾਂਦਾ ਲੋਕਾਂ ਨੂੰ, ਕਿਉਂਕਿ ਇੰਨੀ ਸਿਕਿਉਰਿਟੀ ਉਹਨਾਂ ਦੇ ਨਾਲ ਰਹਿੰਦੀ, ਇੰਨੀ ਪੁਲਿਸ ਉਹਨਾਂ ਦੇ ਨਾਲ ਰਹਿੰਦੀ। ਉਹ ਇਸੇ ਕਰਕੇ ਰਹਿੰਦੀ ਹੈ ਕਿਉਂਕਿ ਹੁਣ ਜਿੱਥੇ ਥਾਂ ਥਾਂ ਕਈ ਲੋਕ ਆਪਾਂ ਦੇਖੇ ਕਿ ਕਾਲੀਆਂ ਝੰਡੀਆਂ ਦਿਖਾ ਰਹੇ ਨੇ, ਲੋਕ ਜਿਹੜੇ ਨੇ ਆਪਣੇ ਦੁਕਾਨਾਂ ਬੰਦ ਕਰਦੇ ਨੇ। ਅਸੀਂ ਉਹ ਵੀ ਵੀਡੀਓ ਦੇਖਿਆ ਕਿ ਲੋਕਾਂ ਨੇ ਕਿਹਾ ਕਿ ਸਾਨੂੰ ਜ਼ਬਰਦਸਤੀ ਸਾਡੀ ਦੁਕਾਨਾਂ ਬੰਦ ਕਰਾਈਆਂ ਗਈਆਂ ਕਿ ਸੀਐਮ ਨੇ ਇੱਥੋਂ ਨਿਕਲਣਾ, ਭਾਈ ਤੁਸੀਂ ਦੁਕਾਨਾਂ ਬੰਦ ਕਰੋ, ਆਪਣੇ ਰੋਜ਼ਗਾਰ ਕੰਮ ਧੰਦੇ ਬੰਦ ਕਰੋ, ਕਿਉਂਕਿ ਸੀਐਮ ਸਾਹਿਬ ਨੇ ਇੱਥੋਂ ਆਪਣਾ ਮਾਰਚ ਕੱਢਣਾ ਹੈਗਾ, ਇੱਥੇ ਰੋਡ ਸ਼ੋਅ ਕੱਢਣਾ ਹੈਗਾ। ਸੋ ਉਹ ਕਿਤੇ ਨਾ ਕਿਤੇ ਲੋਕਾਂ ਦਾ ਉਹ ਚੀਜ਼ ਵੱਲ ਵੀ ਧਿਆਨ ਜਾਂਦਾ ਕਿ ਜਿਹੜੇ ਆਪ ਸਾਨੂੰ ਕਹਿੰਦੇ ਸੀਗੇ ਕਿ ਵੀਆਈਪੀ ਕਲਚਰ ਅਸੀਂ ਖਤਮ ਕਰ ਦੇਣਾ, ਅਸੀਂ ਆਮ ਲੋਕ ਆ, ਅਸੀਂ ਆਮ ਘਰਾਂ ਚੋਂ ਉੱਠੇ ਹੋਏ ਸਿਆਸਤਦਾਨ ਆ। ਸੋ ਉਹ ਆਮ ਘਰਾਂ ਵਾਲੀ, ਆਮ ਲੋਕਾਂ ਦੀ, ਆਮ ਬੰਦਿਆਂ ਦੀ ਗੱਲ ਕਿੱਥੇ ਰਹਿ ਗਈ? ਤੁਸੀਂ ਵੀ ਫਿਰ ਵੀਆਈਪੀ ਕਲਚਰ ਦੇ ਵਿੱਚ ਲਿਪਤ ਹੋ ਗਏ ਜਦੋਂ ਆਮ ਲੋਕਾਂ ਨੂੰ, ਵਪਾਰੀਆਂ ਨੂੰ ਕਹਿ ਰਹੇ ਹੋ ਕਿ ਆਪਣੇ ਕੰਮ ਧੰਦੇ ਬੰਦ ਕਰਕੇ ਸਾਡੇ ਰੋਡ ਸ਼ੋਅ ਦੇ ਵਿੱਚ ਸ਼ਾਮਲ ਹੋਵੋ ਜਾਂ ਉਹਨਾਂ ਦੀ ਆਓ ਭਗਤ ਕਰੋ, ਤਾਂ ਫਿਰ ਲੋਕਾਂ ਦਾ ਗੁੱਸਾ ਤੁਹਾਨੂੰ ਪਤਾ ਹੀ ਹੈ ਕਿ ਫੁੱਟਦਾ ਹੀ ਹੈ, ਤੇ ਆਪਾਂ ਉਹ ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਵੀ ਹੈ।
ਬਿਲਕੁਲ, ਲੋਕਾਂ ਦਾ ਗੁੱਸਾ ਫੁੱਟਦਾ ਹੋਇਆ ਨਜ਼ਰ ਵੀ ਆਇਆ, ਕਿਉਂਕਿ ਲੋਕਾਂ ਦਾ ਸਾਫ਼ ਤੌਰ ਤੇ ਕਹਿਣਾ ਹੈ, ਜਿਵੇਂ ਠੇਕਾ ਮੁਲਾਜ਼ਮਾਂ ਦੀ ਅਸੀਂ ਗੱਲ ਕਰ ਰਹੇ ਹਾਂ ਤਾਂ ਮਾਨ ਸਾਹਿਬ ਕਹਿੰਦੇ ਹੋਏ ਨਜ਼ਰ ਆਏ ਸੀ ਕਿ ਜੋ ਮੇਰਾ ਪਹਿਲਾ ਕਲਮ ਜੋ ਹੈ ਮੇਰੀ ਚੱਲੇਗੀ ਉਹ ਮੁਲਾਜ਼ਮਾਂ ਦੇ ਲਈ ਚੱਲੇਗੀ, ਉਹਨਾਂ ਦੇ ਹੱਕ ਦੇ ਵਿੱਚ ਚੱਲੇਗੀ। ਦਾਅਵਾ ਵੀ ਕਰਦੇ ਨੇ ਕਿ ਮੈਂ ਇੰਨੀਆਂ ਨੌਕਰੀਆਂ ਦੇ ਦਿੱਤੀਆਂ, ਸਾਡਾ ਦੋ ਸਾਲ ਦਾ ਕੰਮ ਬੋਲਦਾ, ਅਸੀਂ ਕੰਮ ਦੇ ਸਹਾਰੇ ਵੋਟ ਮੰਗਦੇ ਹਾਂ।
ਹੂੰ
ਜੇਕਰ ਤੁਹਾਡਾ ਕੰਮ ਬੋਲਦਾ ਹੁੰਦਾ ਤਾਂ ਲੋਕ ਇੰਨੇ ਗੁੱਸੇ 'ਚ ਤੁਹਾਡੇ ਐਮਐਲਏ ਹੀ ਨੂੰ ਹੀ ਨਾ ਬੋਲ ਰਹੇ ਹੁੰਦੇ।
ਹੂੰ।
ਤਾਂ ਹਰਪ੍ਰੀਤ ਜੀ, ਬਹੁਤ ਧੰਨਵਾਦ ਇਸ ਤਮਾਮ ਗੱਲਬਾਤ ਦੇ ਲਈ। ਇਹਨਾਂ ਤਸਵੀਰਾਂ ਦੇ ਨਾਲ ਤੁਹਾਨੂੰ ਛੱਡ ਜਾਂਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਆਵਾਮ ਜੋ ਹੈ ਉਸ ਦੇ ਵਿੱਚ ਆਕਰੋਸ਼ ਸਾਫ਼ ਤੌਰ ਤੇ ਵੇਖਣ ਨੂੰ ਮਿਲ ਰਿਹਾ ਹੈ ਤਮਾਮ ਸਿਆਸਤਦਾਨਾਂ ਦੇ ਖਿਲਾਫ, ਭਾਵੇਂ ਉਹ ਸੂਬੇ ਦੀ ਜੋ ਹੈ ਉਹ ਸਰਕਾਰ ਹੋਵੇ ਜਾਂ ਫਿਰ ਦੇਸ਼ ਦੇ ਪ੍ਰਧਾਨ ਮੰਤਰੀ ਹੋਣ। ਜਿੰਨੇ ਵੀ ਲੀਡਰ ਆਉਂਦੇ ਨੇ ਉਹਨਾਂ ਤੋਂ ਲੋਕ ਖਫਾ ਹੀ ਨਜ਼ਰ ਆਉਂਦੇ ਨੇ ਕਿ ਤੁਸੀਂ ਵਾਅਦੇ ਤਾਂ ਕਰ ਜਾਂਦੇ ਹੋ, ਲੇਕਿਨ ਇਹ ਤੁਹਾਡੇ ਵਾਅਦੇ ਵਫਾ ਨਹੀਂ ਹੁੰਦੇ।
ਉਹਨਾਂ ਤੇ ਇਹਨੂੰ ਭਰੋਸਾ ਨਹੀਂ, ਮੁਰਦਾਬਾਦ, ਭਰੋਸਾ ਨਹੀਂ। ਤੇ ਇਹਨਾਂ ਲੋਕਾਂ ਨੂੰ ਜਿਹੜਾ ਸਾਡੇ ਰੋਕੀ ਬੈਠੇ ਨੇ, ਇਹਨਾਂ ਨੂੰ ਵੀ ਉਹ ਤੇਰੇ ਤੇ ਭਰੋਸਾ ਨਹੀਂ ਆਈ ਆਪਦੀ ਮਰਜ਼ੀ ਕਰਦਾ।
ਦਫ਼ਤਰ ਦਾ ਅਧਿਕਾਰੀ ਜਾਂ ਕੋਈ ਕੇਂਦਰੀ ਕੇਂਦਰੀ ਮੰਤਰੀ ਇੱਥੇ ਆਵੇ ਤੇ ਸਾਡੇ ਨਾਲ ਗੱਲ ਕਰੇ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਆਮ ਆਦਮੀ ਪਾਰਟੀ ਮੁਰਦਾਬਾਦ, ਲਖਵੀਰ ਕੈਸਰ ਗਾਂਡਾ ਮੁਰਦਾਬਾਦ, ਲਖਵੀਰ ਕੈਸਰ ਗਾਂਡਾ ਮੁਰਦਾਬਾਦ।